ਹਾਂਜੀ ਬਾਬੇ, ਇੱਕ ਗੱਲ ਸ਼ੇਅਰ ਕਰਨੀ ਹੈ, ਸਾਰੀ ਵੀਡੀਓ ਸੁਣਿਓ ਜਰੂਰ। ਕਮਲ ਕੌਰ ਦੀ ਗੱਲ ਕਰ ਰਹੇ ਆ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਹੋ ਸਕਦਾ ਅਸੀਂ ਮਰਦ ਜਾਤ ਕਮਲ ਕੌਰ ਦੇ ਨਾਲੋਂ ਕਈ ਗੁਣਾ ਘਟੀਆ ਤੇ ਨੀਚ ਹੋਈਏ, ਕਿਉਂਕਿ ਜਿਹੜਾ ਮਰਦ ਹੁੰਦਾ ਇਹ ਆਪਦੇ ਖਿਆਲਾਂ ਦੇ ਵਿੱਚ ਔਰਤਾਂ ਦੇ ਕੱਪੜੇ ਲਾਹੁੰਦਾ, ਕਿਤੇ ਉਹਦੇ ਲਾਤੇ, ਕਿਤੇ ਉਹਦੇ ਲਾਤੇ, ਕਿਤੇ ਉਹਦੇ ਨਾਲ ਸੰਬੰਧ, ਕਦੇ ਉਹਦੇ ਨਾਲ। ਮਾਨਸਿਕ ਤੌਰ ਤੇ ਅਸੀਂ ਬਹੁਤ ਘਟੀਆ, ਹੋ ਸਕਦਾ ਕਮਲ ਕੌਰ ਨਾਲੋਂ ਕਈ ਗੁਣਾ ਘਟ ਘਟੀਆ ਹੋਈਏ, ਪਰ ਜਿਹੜੇ ਸਾਡੇ ਦਿਮਾਗਾਂ ਦੇ ਵਿੱਚ ਘਟੀਆਪਣ ਹੈ, ਉਹਦੀ ਕਦੇ ਵੀਡੀਓ ਬਣਾ ਕੇ ਲੋਕਾਂ ਤੱਕ ਤਾਂ ਨਹੀਂ ਨਾ ਪਹੁੰਚਾਈ। ਵੀ ਇੱਕ ਪਰਦਾ ਬਣਿਆ ਹੋਇਆ ਸਮਾਜ ਦੇ ਵਿੱਚ, ਹਰੇਕ ਘਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਰਾਤ ਨੂੰ ਗ੍ਰਹਿਸਤ ਹੁੰਦਾ, ਠੀਕ ਹੈ, ਪਰ ਉਹ ਇੱਕ ਪਰਦੇ 'ਚ ਹੈ, ਪਰਦੇ ਦੇ ਵਿੱਚ ਲੋਕ ਮਨਜ਼ੂਰੀ ਦਿੱਤੀ ਹੋਈ ਹੈ ਸਾਡੇ ਸਮਾਜ ਨੇ। ਦੁਨੀਆ ਦੇ ਵਿੱਚ ਅਸ਼ਲੀਲ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਕੋਈ ਵੀ ਐਂਡ ਵਾਲੀ ਚੀਜ਼ ਗ੍ਰਹਿਸਤ ਹੈ, ਉਹ ਹਰ ਹਰ ਘਰ 'ਚ ਹੁੰਦਾ, ਉਹਨੂੰ ਦਿੱਤੀ ਹੋਈ ਹੈ ਮਾਨਤਾ। ਉਹ ਹੁੰਦਾ ਪਰਦੇ 'ਚ, ਜੇ ਤਾਂ ਪਰਦੇ 'ਚ ਹੈ ਤਾਂ ਉਹ ਠੀਕ ਹੈ ਵੀ ਅਸ਼ਲੀਲ ਨਾਂ ਦੀ ਕੋਈ ਚੀਜ਼ ਨਹੀਂ। ਜੇ ਉਹ ਪਰਦੇ 'ਚ ਨਹੀਂ, ਫਿਰ ਉਹ ਅਸ਼ਲੀਲ ਹੈ। ਜੇ ਪਰਦੇ 'ਚ ਹੈ ਫਿਰ ਅਸ਼ਲੀਲ ਨਾਂ ਦੀ ਕੋਈ ਚੀਜ਼ ਨਹੀਂ, ਜੇ ਨਹੀਂ ਪਰਦੇ 'ਚ ਫਿਰ ਉਹ ਅਸ਼ਲੀਲ ਹੈ। ਕੋਈ ਵੀ ਕੁੜੀ ਆਪਦੀ ਸਹੇਲੀ ਨਾਲ ਕਿੰਨੀਆਂ ਮਰਜ਼ੀ ਅਸ਼ਲੀਲ ਗੱਲਾਂ ਕਰੀ ਜਾਵੇ, ਕਿੰਨੀਆਂ ਮਰਜ਼ੀ, ਆਪਾਂ ਨੂੰ ਕੀ ਪਰਵਾਹ। ਕੋਈ ਮੁੰਡਾ ਦੂਸਰੇ ਮੁੰਡੇ ਨਾਲ ਕਿੰਨੀਆਂ ਅਸ਼ਲੀਲ ਗੱਲਾਂ ਕਰੀ ਜਾਵੇ, ਕੋਈ ਗੱਲ ਨਹੀਂ, ਪਰ ਉਹਨਾਂ ਗੱਲਾਂ ਨੂੰ ਨੈੱਟ ਤੇ ਲੈ ਆਉਣਾ, ਹਰੇਕ ਘਰੇ ਪਹੁੰਚਾ ਦੇਣਾ, ਜਿੱਥੇ ਪਿਓ ਧੀ ਬੈਠੇ ਆ, ਮਾਂ ਪੁੱਤ ਬੈਠੇ ਆ, ਭੈਣ ਭਰਾ ਬੈਠੇ ਆ, ਉਹ ਉਹਨਾਂ ਦਾ ਪਰਦਾ ਚੱਕ ਦੇਣਾ, ਉਹ ਗਲਤ ਹੈ। ਉਹ ਉਹਦੇ ਕਰਕੇ ਜਿਹੜੀ ਹੈ, ਹੁਣ ਪਹਿਲੀ ਵਾਰੀ ਮਹਿਰੋਂ ਮਿਲਿਆ ਜਦੋਂ, ਤਾਂ ਕਮਲ ਨੇ ਕਿਹਾ ਵੀ ਮੇਰੇ ਘਰੇ ਪੇਸ਼ੈਂਟ ਆ ਮੇਰਾ ਪਿਓ, ਉਹਨੂੰ ਡੇਢ ਲੱਖ ਰੁਪਈਆ ਦਿੱਤਾ ਪਹਿਲੀ ਵਾਰੀ, ਤੇ ਇਹ ਕਿਹਾ ਕਿ ਹਰ ਮਹੀਨੇ ਤੈਨੂੰ ਪੰਜਾਹ ਹਜ਼ਾਰ ਰੁਪਈਆ ਦੇਵਾਂਗੇ ਅਸੀਂ, ਕਿਤੋਂ ਮਰਜ਼ੀ ਮੰਗੀਏ ਤੈਨੂੰ ਪੰਜਾਹ ਹਜ਼ਾਰ ਰੁਪਈਆ ਦੇਵਾਂਗੇ, ਤੂੰ ਇਹ ਨਾ ਕੰਮ ਕਰ। ਉਹ ਹਟੀ ਨਹੀਂ, ਵਾਰੀ ਵਾਰੀ ਸਮਝਾਉਣ ਤੇ ਵੀ ਨਹੀਂ ਹਟੀ। ਚਲੋ ਉਹਨਾਂ ਨੇ ਉਹ ਉਹਨੂੰ ਸੋਧਾ ਲਾਤਾ। ਜੇ ਉਹ ਉਹ ਤੁਹਾਨੂੰ ਗਲਤ ਲੱਗਦਾ ਵੀ ਉਹਨਾਂ ਨੇ ਗਲਤ ਕਰਿਆ, ਉਹਨਾਂ ਨੂੰ ਸਜ਼ਾ ਵੀ ਮਿਲ ਜਾਣੀ ਹੈ, ਠੀਕ ਹੈ। ਹੁਣ ਦੂਜੀ ਗੱਲ ਵੀ ਮਹਿਰੋਂ ਤਾਂ ਹੈਗਾ ਬਾਹਰ, ਠੀਕ ਹੈ, ਉਹ ਤਾਂ ਆ ਨਹੀਂ ਸਕਦਾ, ਜੇ ਆਊਗਾ ਤਾਂ ਪੁਲਿਸ ਫੜ ਲਊ। ਉਹ ਹੁਣ ਇਸ ਲਹਿਰ ਨੂੰ ਅੱਗੇ ਨਹੀਂ ਚਲਾ ਸਕਦਾ, ਨਾ ਹੀ ਕਿਸੇ ਨੂੰ ਧਮਕੀ ਦੇ ਸਕਦਾ, ਕਿਉਂਕਿ ਆ ਨਹੀਂ ਸਕਦਾ। ਹੁਣ ਇਹ ਲਹਿਰ ਆਪਣੇ ਆਮ ਲੋਕਾਂ ਦੇ ਵਿੱਚ ਹੈ ਵੀ ਅੱਜ ਤੋਂ ਵੀਹ ਪੱਚੀ ਸਾਲਾਂ ਨੂੰ ਜਦੋਂ ਸਾਡੇ ਜਵਾਕ ਜਵਾਨ ਹੋਣਗੇ, ਉਹਨਾਂ ਨੂੰ ਅਸੀਂ ਕਿੱਦਾਂ ਦਾ ਮਾਹੌਲ ਦੇਣਾ। ਇਹ ਅਣਖੀ ਪੰਜਾਬ ਹੈ, ਗੈਰਤ ਵਾਲਾ ਪੰਜਾਬ ਹੈ, ਵੈਸਟਰਨ ਕਲਚਰ ਹੈ ਜਿਹੜਾ ਹੌਲੀ ਹੌਲੀ ਸਾਡੇ ਉੱਤੇ ਹਾਵੀ ਹੋ ਸਕਦਾ। ਹੋ ਸਕਦਾ ਸੌ ਡੇਢ ਸੌ ਸਾਲ ਤੱਕ ਇਸ ਧਰਤੀ 'ਤੇ ਪੋਰਨ ਫਿਲਮਾਂ ਬਣਨ ਲੱਗ ਜਾਣ, ਪਰ ਅਣਖ ਤੇ ਗੈਰਤ ਵਾਲੀ ਜ਼ਿੰਦਗੀ ਨੂੰ ਅਸੀਂ ਜਿੰਨਾ ਲੰਮਾ ਖਿੱਚ ਕੇ ਲਿਜਾ ਸਕਦੇ ਹਾਂ, ਲਿਜਾਣਾ ਚਾਹੀਦਾ।
ਇਹ ਸ਼ਰਮ ਹਿਆ ਦਾ ਪਰਦਾ ਸਾਡੇ ਸਮਾਜ 'ਚ ਬਣਿਆ ਰਹਿਣਾ ਚਾਹੀਦਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਹੋ ਸਕਦਾ ਅਸੀਂ ਕਮਲ ਕੌਰ ਦੇ ਨਾਲੋਂ ਬਹੁਤ ਕਈ ਗੁਣਾ ਨੀਚ ਤੇ ਘਟੀਆ ਹੋਈਏ, ਹੈਗੇ ਵੀ ਹਾਂ, ਪਰ ਆਪਾਂ ਉਹ ਘਟੀਆ ਖਿਆਲਾਂ ਨੂੰ ਵੀਡੀਓ ਬਣਾ ਕੇ ਲੋਕਾਂ ਦੇ ਵਿੱਚ, ਪਰਿਵਾਰਾਂ 'ਚ ਨਹੀਂ ਨਾ ਪਹੁੰਚਾਉਂਦੇ। ਸੋ ਕਮਲ ਕੌਰ ਨੂੰ ਬਹੁਤ ਵਾਰੀ ਰੋਕਿਆ, ਉਹ ਨਹੀਂ ਰੁਕੀ। ਸੋ ਅਣਖੀ, ਇਹ ਪੰਜਾਬ ਦੀ ਤਸੀਰ ਹੈ, ਅਣਖ, ਇੱਜ਼ਤ, ਗੈਰਤ, ਇਹ ਨਹੀਂ ਝੱਲਦਾ, ਠੀਕ ਆ। ਉਹਨਾਂ ਨੇ ਜੋ ਉਹਨਾਂ ਨੂੰ ਚੰਗਾ ਲੱਗਿਆ ਕਰਤਾ, ਉਹਦੀ ਉਹਨਾਂ ਨੂੰ ਸਜ਼ਾ ਵੀ ਮਿਲ ਜਾਣੀ ਹੈ। ਸੋ ਹੁਣ ਇਹ ਲਹਿਰ ਦੇ ਵਿੱਚ ਅੰਮ੍ਰਿਤਪਾਲ ਕੁਛ ਨਹੀਂ ਕਰ ਸਕਦਾ। ਇਹ ਲਹਿਰ ਆਪਣੇ ਆਮ ਲੋਕਾਂ ਦੇ ਵਿੱਚ ਹੈ ਕਿ ਮੈਂ ਚਾਹੁੰਦਾ ਵੀ ਇਸ ਮੁੱਦੇ 'ਤੇ ਡਿਬੇਟਾਂ ਹੋਣੀਆਂ ਚਾਹੀਦੀਆਂ, ਕੋਈ ਕਾਨੂੰਨ ਬਣਨਾ ਚਾਹੀਦਾ ਕਿ ਵਲਗਰ ਵੀਡੀਓ ਨਹੀਂ ਬਣਾ ਸਕਦੇ, ਅਸ਼ਲੀਲ ਕੰਟੈਂਟ ਨਹੀਂ ਬਣਾ ਸਕਦੇ। ਇਹ ਸਾਨੂੰ ਚਾਹੀਦਾ ਇਸ ਲਹਿਰ ਨੂੰ ਅੱਗੇ ਤੋਰਨਾ। ਅਤੇ ਹੁਣ ਮੈਂ ਕੱਲ੍ਹ ਵੀ ਵੀਡੀਓ ਪਾਈ ਸੀ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਬਦਨਾਮ ਕਰਨ ਦਾ ਹੁਣ ਪ੍ਰੋਪਗੈਂਡਾ ਚੱਲੂਗਾ ਪੂਰਾ ਬਦਨਾਮ, ਵੀ ਉਹਨੇ ਉਹਦਾ ਰੇਪ ਕੀਤਾ, ਉਹਨੇ ਨਿਹੱਥੀ ਕੁੜੀ ਮਾਰਤੀ, ਉਹ ਕਰਤਾ, ਜੋ ਕਰਤਾ। ਸੋ ਜਦੋਂ ਕੁੱਤਾ ਹਲਕ ਜੇ, ਭਾਵੇਂ ਉਹ ਮੇਲ ਹੋਵੇ ਭਾਵੇਂ ਫੀਮੇਲ, ਕੁੱਤਾ ਹੋਵੇ ਕੁੱਤੀ ਹੋਵੇ, ਉਹਨੂੰ ਮਾਰਨਾ ਕਹਿੰਦੇ ਪੁੰਨ ਹੁੰਦਾ, ਮੇਲ ਫੀਮੇਲ ਨਹੀਂ ਦੇਖਿਆ ਜਾਂਦਾ। ਇੰਦਰਾ ਗਾਂਧੀ ਵੀ ਤਾਂ ਫੀਮੇਲ ਸੀ, ਔਰਤ ਸੀ, ਨਿਹੱਥੀ ਵੀ ਸੀਗੀ, ਫਿਰ ਕਿਉਂ ਮਾਰਤੀ? ਸੋ ਜਦੋਂ ਕੋਈ ਹਲਕ ਜਾਂਦਾ, ਸਮਾਜ ਦੇ ਲਈ ਗਲਤ ਹੋ ਜਾਂਦਾ, ਸੋ ਅਣਖ ਵਾਲੇ ਬੰਦੇ ਨਹੀਂ ਝੱਲਿਆ ਜਾਂਦਾ, ਉਹ ਉਹ ਉਹਨੂੰ ਗੱਡੀ ਚੜ੍ਹਾ ਦਿੰਦੇ ਆ। ਸੋ ਆਪਾਂ ਇਹ ਕਹੀਏ ਕਿ ਉਹ ਕਮਲ ਕੌਰ ਬਹੁਤ ਮਾੜੀ ਸੀ, ਮੈਂ ਇਹ ਕਹਿ ਸਕਦਾ ਵੀ ਮਾੜਾ ਚੰਗਾ ਪਰਮਾਤਮਾ ਨੇ ਦੇਖਣਾ ਹੁੰਦਾ। ਆਪਾਂ ਉਦੋਂ ਕਈ ਗੁਣਾ ਨੀਚ ਘਟੀਆ ਹੋ ਸਕਦੇ ਹਾਂ, ਹੋਵਾਂਗੇ ਵੀ, ਪਰ ਜਿਹੜੇ ਆਪਾਂ ਗੰਦੇ ਵਿਚਾਰ ਆਉਂਦੇ ਆ, ਇਹ ਇਹ ਆਪਾਂ ਪਰਮਾਤਮਾ ਦੀ ਨਜ਼ਰ 'ਚ ਤਾਂ ਜ਼ਰੂਰ ਗੁਨੇਗਾਰ ਹਾਂ, ਪਰ ਸਮਾਜ ਦੇ ਵਿੱਚ ਆਪਣੇ ਜਿਹੜੇ ਗੰਦੇ ਖਿਆਲ ਆ ਉਹ ਉਹ ਆਪਾਂ ਬਾਹਰ ਕੱਢ ਕੇ ਵੀਡੀਓ ਬਣਾ ਕੇ ਨਹੀਂ ਨਾ ਕਰਦੇ। ਇਸ ਕਰਕੇ ਸਮਾਜ ਦੇ ਵਿੱਚ ਪਰਦਾ ਸ਼ਰਮ ਹਿਆ ਦਾ ਬਣਿਆ ਰਹਿਣਾ ਚਾਹੀਦਾ। ਸੋ ਇਸ ਲਹਿਰ ਨੂੰ ਹੁਣ ਆਪਾਂ ਆਮ ਲੋਕਾਂ ਦੇ ਵਿੱਚ ਇਹ ਡਿਬੇਟਾਂ ਹੋਣੀਆਂ ਚਾਹੀਦੀਆਂ, ਕਾਨੂੰਨ ਬਣਨਾ ਚਾਹੀਦਾ, ਵਲਗਰ ਕਮੈਂਟ ਕੰਟੈਂਟ ਇਹ ਬੰਦ ਹੋਣਾ ਚਾਹੀਦਾ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਜੇ ਅੰਮ੍ਰਿਤਪਾਲ ਮਹਿਰੋਂ ਨੇ ਠੀਕ ਕਰਿਆ ਤਾਂ ਉਹਦੀ ਸਪੋਰਟ ਵੀ ਕਰਿਓ, ਉਹਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਓ। ਜੇ ਗਲਤ ਕਰਦਾ, ਤੁਹਾਨੂੰ ਲੱਗਦਾ ਵੀ ਗਲਤ ਕਰਿਆ, ਤਾਂ ਚਲੋ ਉਹਨਾਂ ਨੂੰ ਸਜ਼ਾ ਵੀ ਮਿਲ ਜਾਣੀ ਹੈ, ਭੁਗਤ ਲੈਣਗੇ, ਪਰ ਅਣਖੀ ਬੰਦੇ ਨਹੀਂ ਇਹ ਚੀਜ਼ਾਂ ਝੱਲਦੇ ਹੁੰਦੇ। ਸੋ ਜ਼ਰੂਰ ਇਹਨਾਂ ਗੱਲਾਂ 'ਤੇ ਕਰੀਏ ਗੌਰ ਵੀ ਇਹ ਕੰਟੈਂਟ ਬੰਦ ਹੋਣਾ ਚਾਹੀਦਾ ਅਸ਼ਲੀਲ ਗੱਲਾਂ ਵਾਲਾ। ਸੋ ਵੀਡੀਓ ਜ਼ਰੂਰ ਸ਼ੇਅਰ ਕਰੋ, ਜਿਉਂਦੇ ਵਸਦੇ ਰਹੋ। ਮੈਂ ਗੱਲ ਉਹ ਕਰੀ ਸੀ ਵੀ ਅਸੀਂ ਮੰਨਦੇ ਹਾਂ ਵੀ ਅਸੀਂ ਕਮਲ ਕੌਰ ਨਾਲੋਂ ਵੀ ਕੋ ਬਹੁਤ ਘਟੀਆ ਤੇ ਨੀਚ ਹੋਵਾਂਗੇ। ਇਨਸਾਨ ਮਰਦ ਆਪਣੀ ਔਰਤ ਦੇ ਨਾਲ ਗ੍ਰਹਿਸਤ ਕਰਦਾ ਹੋਇਆ ਵੀ ਖਿਆਲਾਂ 'ਚ ਕਿਸੇ ਹੋਰ ਔਰਤ ਨਾਲ ਕਰ ਰਿਹਾ ਹੁੰਦਾ, ਇੰਨਾ ਘਟੀਆ ਹੁੰਦਾ ਮਰਦ। ਪਰ ਉਹ ਆਪਣੇ ਖਿਆਲਾਂ ਨੂੰ, ਆਪਣੀਆਂ ਉਹਨਾਂ ਚੀਜ਼ਾਂ ਨੂੰ ਵੀਡੀਓ ਬਣਾ ਕੇ ਦੱਸਦਾ ਤਾਂ ਨਹੀਂ। ਹਰੇਕ ਘਰ 'ਚ ਰਾਤ ਨੂੰ ਗ੍ਰਹਿਸਤ ਹੁੰਦਾ, ਕੋਈ ਬੰਦਾ ਦੱਸਦਾ ਵੀ ਅਸੀਂ ਰਾਤ ਨੂੰ ਇੱਦਾਂ ਦਾ ਕਰਿਆ? ਨਹੀਂ, ਉਹ ਪਰਦਾ, ਪਰਦੇ 'ਚ ਰਹਿਣਾ ਚਾਹੀਦਾ। ਜੇ ਕੋਈ ਪਰਦੇ 'ਚ ਹੈ ਤਾਂ ਕੋਈ ਚੀਜ਼ ਅਸ਼ਲੀਲ ਨਹੀਂ ਹੁੰਦੀ, ਤੇ ਜੇ ਪਰਦਾ ਹੈ ਨਹੀਂ ਤਾਂ ਹਰ ਚੀਜ਼ ਅਸ਼ਲੀਲ ਹੈ। ਸੋ ਵੀਡੀਓ ਜ਼ਰੂਰ ਸ਼ੇਅਰ ਕਰੋ, ਜਿਉਂਦੇ ਵਸਦੇ ਰਹੋ, ਮਿਹਰਬਾਨੀ।